बने महान, गगन को छू ले हम। तुम्ही से है हर सुबह, तुम्ही से शाम प्रभु। करते हैं हम शुरू आज का काम प्रभु।
ਇੱਕ ਛੋਟਾ ਬੱਚਾ, ਉਹਦੇ ਆਂਗਨ ਦੇ ਵਿੱਚ ਇੱਕ ਬ੍ਰਿਕਸ਼ ਲੱਗਿਆ ਹੋਇਆ ਸੀਗਾ। ਉਹ ਬੱਚਾ ਸਾਰਾ ਦਿਨ ਉਸ ਬ੍ਰਿਕਸ਼ ਦੀ ਛਾਇਆ ਦੇ ਵਿੱਚ ਖੇਲਦਾ ਸੀ, ਉਹਦੇ ਫਲ ਖਾਂਦਾ ਸੀ ਤੇ ਆਪਦੀਆਂ ਛੋਟੀਆਂ-ਛੋਟੀਆਂ ਖੇਲ ਪਾਲ ਉਸ ਬ੍ਰਿਕਸ਼ ਦੇ ਨਾਲ ਕਰਦਾ ਸੀ। ਤਾਂ ਇੱਕ ਦਿਨ ਕੀ ਹੋਇਆ, ਇਹੋ ਜਿਹਾ ਆਇਆ ਕਿ ਦੋਨਾਂ ਦਾ ਆਪਸ ਦੇ ਵਿੱਚ ਪਿਆਰ ਹੋ ਗਿਆ, ਪ੍ਰਕਿਰਤੀ ਬ੍ਰਿਕਸ਼ ਦਾ ਤੇ ਉਸ ਬੱਚੇ ਦਾ। ਪਰ ਬੱਚਾ ਧੀਰੇ ਧੀਰੇ ਵੱਡਾ ਹੁੰਦਾ ਗਿਆ, ਉਹ ਪੜ੍ਹਾਈ ਵਿੱਚ ਲੱਗ ਗਿਆ ਤੇ ਉਹ ਉਸ ਬ੍ਰਿਕਸ਼ ਕੋਲ ਘੱਟ ਬੈਠਣਾ, ਉੱਠਣਾ, ਖੇਲਣਾ ਬੰਦ ਹੁੰਦਾ ਗਿਆ। ਕਹਿੰਦੇ ਆ ਜਦੋਂ ਬੱਚਾ ਦਸਵੀਂ ਪਾਸ ਕਰ ਗਿਆ ਤਾਂ ਉਸ ਟਾਈਮ ਬੱਚੇ ਕੋਲ ਇੱਕ ਕਾਲਜ ਦੇ ਵਿੱਚ ਐਡਮਿਸ਼ਨ ਲੈਣ ਵਾਸਤੇ ਪੈਸੇ ਨਹੀਂ ਸੀਗੇ। ਤਾਂ ਬੱਚਾ ਉਸ ਬ੍ਰਿਕਸ਼ ਦੀ ਛਾਂ ਦੇ ਵਿੱਚ ਆਇਆ ਤੇ ਬੈਠਿਆ ਤੇ ਉਦਾਸ ਸੀ। ਉਸ ਬ੍ਰਿਕਸ਼ ਨੇ ਉਹਨੂੰ ਪੁੱਛਿਆ, ਅੱਜ ਬੇਟਾ ਤੂੰ ਉਦਾਸ ਕਿਉਂ ਬੈਠਾ ਹੈ? ਤਾਂ ਉਸ ਬੱਚੇ ਨੇ ਕਿਹਾ ਕਿ ਮੈਂ ਇੱਕ ਕਾਲਜ ਦੇ ਵਿੱਚ ਐਡਮਿਸ਼ਨ ਲੈਣੀ ਹੈ, ਤਾਂ ਜਿਹਦੇ ਕਾਰਨ ਮੇਰੇ ਕੋਲ ਪੈਸੇ ਨਹੀਂ ਹੈਗੇ। ਤਾਂ ਉਹ ਬ੍ਰਿਕਸ਼ ਕੀ ਕਰਦਾ ਹੈ, ਉਹਦੀ ਸਹਾਇਤਾ ਕਰਨ ਦੇ ਲਈ ਆਪਦੇ ਬ੍ਰਿਕਸ਼ ਦੀਆਂ ਵੱਡੀਆਂ ਵੱਡੀਆਂ ਟਾਹਣੀਆਂ ਨੂੰ ਥੱਲੇ ਸੁੱਟ ਦਿੰਦਾ ਹੈ ਤੇ ਉਹਨੂੰ ਕਹਿੰਦਾ ਹੈ ਕਿ ਤੂੰ ਇਹਨਾਂ ਟਾਹਣੀਆਂ ਨੂੰ ਜਾ ਕੇ ਬਾਜ਼ਾਰ ਦੇ ਵਿੱਚ ਵੇਚ ਦੇ ਤੇ ਤੈਨੂੰ ਇਹਦੀ ਜਿਹੜੀ ਕੀਮਤ ਮਿਲੂਗੀ, ਜਾ ਕੇ ਆਪਦੇ ਸਕੂਲ ਦੀ ਐਡਮਿਸ਼ਨ ਕਰਵਾ ਲਾ। ਜਦੋਂ ਬੱਚੇ ਨੇ ਪੜ੍ਹਾਈ ਪੂਰੀ ਕਰ ਲਈ, ਉਹਨੇ ਬਾਹਰ ਜਾਣਾ ਸੀਗਾ, ਤਾਂ ਫਿਰ ਇੱਕ ਦਿਨ ਉਹ ਬੱਚਾ ਆਇਆ, ਉਸ ਬ੍ਰਿਕਸ਼ ਦੀ ਛਾਂ ਦੇ ਵਿੱਚ ਬੈਠਿਆ ਉਦਾਸ ਸੀ। ਫਿਰ ਉਸ ਬ੍ਰਿਕਸ਼ ਨੇ ਪੁੱਛਿਆ, ਅੱਜ ਕਿਵੇਂ ਉਦਾਸ ਹੈ? ਤਾਂ ਉਸ ਬੱਚੇ ਨੇ ਕਿਹਾ ਕਿ ਮੈਂ ਬਾਹਰ ਜਾਣਾ ਚਾਹੁੰਦਾ ਤੇ ਉਹਦੇ ਵਾਸਤੇ ਮੇਰੇ ਕੋਲ ਪੈਸੇ ਨਹੀਂ ਹੈਗੇ। ਪਰ ਉਹ ਬ੍ਰਿਕਸ਼ ਸਮਝ ਚੁੱਕਿਆ ਸੀ ਕਿ ਜਦੋਂ ਇਹ ਬਾਹਰ ਚਲਾ ਗਿਆ ਤਾਂ ਇਹ ਕਦੇ ਵੀ ਮੈਨੂੰ ਆ ਕੇ ਨਹੀਂ ਮਿਲੇਗਾ। ਤਾਂ ਉਸ ਬ੍ਰਿਕਸ਼ ਨੇ ਕਿਹਾ, ਮੈਂ ਸਦਾ ਤੇਰੀ ਮਦਦ ਕਰਦਾ ਆਇਆ, ਤਾਂ ਅੱਜ ਵੀ ਮੈਂ ਤੇਰੀ ਮਦਦ ਕਰਾਂਗਾ। ਤਾਂ ਉਸ ਬ੍ਰਿਕਸ਼ ਨੇ ਆਪਣੇ ਆਪ ਨੂੰ ਜੜ੍ਹਾਂ ਸਹਿਤ ਗਿਰਾਤਾ ਤੇ ਉਸ ਬੱਚੇ ਨੂੰ ਕਿਹਾ ਕਿ ਤੂੰ ਜਾ ਤੇ ਮੈਨੂੰ ਅੱਜ ਜਾ ਕੇ ਬਾਜ਼ਾਰ ਦੇ ਵਿੱਚ ਵੇਚ ਦੇ, ਤੈਨੂੰ ਇੰਨੇ ਪੈਸੇ ਮਿਲਣਗੇ ਕਿ ਤੂੰ ਜਾ ਵਿਦੇਸ਼ ਜਾ, ਸਦਾ ਖੁਸ਼ ਰਹਿ, ਆਪਦੇ ਜੀਵਨ ਦੀ ਮੰਜ਼ਿਲ ਨੂੰ ਪ੍ਰਾਪਤ ਕਰ, ਇਹ ਮੇਰਾ ਵਰਦਾਨ ਹੈ। ਤਾਂ ਕਹਿਣ ਦਾ ਮਤਲਬ ਕੀ ਹੈ ਕਿ ਇਹ ਪ੍ਰਕਿਰਤੀ ਸਦਾ ਹੀ ਆਪਾਂ ਇਹਨਾਂ ਤੋਂ ਕੁਛ ਨਾ ਕੁਛ ਲੈਂਦੇ ਆਏ ਹਾਂ, ਮਦਦ ਲੈਂਦੇ ਆਏ ਹਾਂ। ਅੱਜ ਪ੍ਰਕਿਰਤੀ ਨੂੰ ਸਾਡੀ ਲੋੜ ਹੈ। ਓਮ।
ਤੁਸੀਂ ਸਭ ਠੀਕ ਠਾਕ ਹੋ? ਹਾਂ, ਸਕੂਲ ਦੇ ਵਿੱਚ ਪੜ੍ਹਾਈ ਚੰਗੀ ਹੋ ਰਹੀ ਹੈ? ਆਪਾਂ ਨੂੰ ਭੈਣ ਜੀ ਨੇ ਦੱਸਿਆ ਹੈਗਾ ਵੀ ਆਪਾਂ ਨੂੰ ਇੱਕ ਇੱਕ ਬ੍ਰਿਕਸ਼ ਲਾਉਣਾ ਚਾਹੀਦਾ ਹੈ, ਕਿਉਂਕਿ ਆਪਾਂ ਨੂੰ ਇਹ ਛਾਂ ਦਿੰਦੇ ਆ। ਜੋ ਆਪਾਂ ਜਨਮ ਦਿਨ ਮਨਾਉਂਦੇ ਆ, ਆਪਾਂ ਜਨਮ ਦਿਨ ਦੇ ਇੱਕ ਇੱਕ ਬ੍ਰਿਕਸ਼, ਇੱਕ ਇੱਕ ਬੂਟਾ ਲਾਜ਼ਮੀ ਚਾਹੀਦਾ ਹੈ। ਲਾਇਆ ਕਰੋਗੇ? ਬਹੁਤ ਅੱਛੇ ਬੱਚੇ।
सोना उगले सुबह का सूरज, सोना उगले सुबह का सूरज, चांदी बरसे रातों में, मन भावन वो स्वर्णिम भारत, मन भावन वो।